ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ। ਅੱਜ ਹਾਂ ਅੱਜ ਬਾਬਾ ਸੁਖਦੇਵ ਸਿੰਘ ਜੀ ਸਿੱਧਵਾਂ ਕਲਾਂ, ਜਿਨ੍ਹਾਂ ਦੀ ਸਾਲਾਨਾ ਵਰਸੀ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਉਹਨਾਂ ਦੇ ਭਰੋਸਾਏ ਗੱਦੀ ਨਸ਼ੀਨ ਸੁਨੀਤਾ ਰਾਣੀ ਜੀ ਦੀ ਦੇਖ ਰੇਖ ਥੱਲੇ ਵਿਸ਼ਾਲ ਭੰਡਾਰਾ ਤੇ ਚੰਗੇ ਚੰਗੇ ਕਲਾਕਾਰ, ਗਵੱਈਏ, ਕਵਾਲ ਤੇ ਮਿਊਜ਼ਿਕ ਇੱਥੇ ਸਥਿਤ ਹੈ ਤੇ ਉਹ ਆਪਣੇ ਫਨ ਰਾਹੀਂ ਲੋਕਾਂ ਦਾ ਮਨੋਰੰਜਨ ਕਰਨਗੇ। ਇਹ ਇੱਕ ਬਹੁਤ ਵੱਡੇ ਮੇਲੇ ਦਾ ਰੂਪ ਧਾਰਿਆ ਹੋਇਆ। ਅੱਜ ਉਹਨਾਂ ਦੀ ਯਾਦ ਵਿੱਚ ਸੰਗਤਾਂ ਜੁੜ ਰਹੀਆਂ ਬਾਬਾ ਸੁਖਦੇਵ ਸਿੰਘ ਜੀ ਦੀ ਤੇ ਉਹਨਾਂ ਦੇ ਭਰੋਸਾਏ ਸੁਨੀਤਾ ਰਾਣੀ ਜੀ, ਜੋ ਬੜੀ ਸ਼ਰਧਾ ਨਾਲ ਤੇ ਉਤਸ਼ਾਹ ਨਾਲ ਉਹਨਾਂ ਦੀ ਵਰਸੀ ਨੂੰ ਮਨਾ ਰਹੇ ਆ ਤੇ ਸੰਗਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਅਪਾਰ ਬਖਸ਼ਿਸ਼ਾਂ ਹੋਈਆਂ ਮਾਲਕਾਂ ਦੀਆਂ। ਤਾਂ ਇਸ ਘਰ ਨੂੰ ਅੱਜ ਮੇਰੇ ਨਾਲ ਖੜੇ ਨੇ ਮੇਰੇ ਸਾਥੀ, ਸਾਡੀ ਜਥੇਬੰਦੀ ਦੇ ਮੈਂਬਰ ਅੰਗਰੇਜ਼ ਸਿੰਘ ਗੇਜਾ, ਇਹਨਾਂ ਦੀ ਵੀ ਇਹ ਇਸ ਘਰ ਦੇ ਮਾਲਕ ਆ, ਸੁਨੀਤਾ ਰਾਣੀ ਜੀ ਦੇ ਪਤੀ ਨੇ। ਮੈਂ ਇਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ, ਮੈਂ ਪੂਰੇ ਪਰਿਵਾਰ ਨੂੰ ਵਧਾਈ ਦੇਣਾ ਚਾਹੁੰਦਾ। ਨਾਲ ਮੇਰੇ ਜੱਟੂ ਤੇ ਨਾਲ ਪ੍ਰਧਾਨ ਜੀ ਟਰੱਕ ਆਪਰੇਟਰ ਯੂਨੀਅਨ ਦੇ ਸਾਰੇ ਮੇਰੇ ਸਾਥੀ ਖੜੇ ਆ, ਕਲਾਕਾਰ ਖੜੇ ਆ, ਸਾਥੀ ਗਿੱਲ ਸਾਹਿਬ ਖੜੇ ਆ, ਕੇਸਰ ਸਿੰਘ ਜੀ, ਭੈਣਾਂ ਖੜੀਆਂ, ਵੀਰ ਖੜੇ ਆ, ਸਾਰੇ ਹੀ ਵਧਾਈ ਦੇ ਪਾਤਰ ਆ। ਔਰ ਇੱਥੋਂ ਮਨ ਮੰਗੀਆਂ ਮੁਰਾਦਾਂ ਮਿਲਦੀਆਂ। ਦੱਸਣ ਤੇ ਪਤਾ ਲੱਗਿਆ ਵੀ ਜੋ ਇੱਥੇ ਸੁਖਣਾ ਸੁੱਖੀ ਜਾਂਦੀ ਹੈ ਉਹ ਪੂਰਨ ਹੁੰਦੀ ਹੈ। ਤਾਂ ਅਸੀਂ ਆਸ ਕਰਦੇ ਹਾਂ ਕਿ ਸੰਗਤਾਂ ਇਸੇ ਤਰ੍ਹਾਂ ਜੁੜਦੀਆਂ ਰਹਿਣਗੀਆਂ, ਕਿਉਂਕਿ ਕਈ ਸਾਲਾਂ ਤੋਂ ਇਹ ਲਗਾਤਾਰ ਚੱਲ ਰਿਹਾ ਪ੍ਰੋਗਰਾਮ, ਹਰ ਤਰ੍ਹਾਂ ਦੀ ਸਾਲਾਨਾ ਵਰਸੀ ਮਨਾਈ ਜਾ ਰਹੀ ਹੈ। ਮੈਂ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ ਹੋਇਆ ਪਰਿਵਾਰ ਦਾ ਔਰ ਮਹਾਰਾਜ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਬਾਬਾ ਸੁਖਦੇਵ ਸਿੰਘ ਦੀ ਸਾਲਾਨਾ ਵਰਸੀ, ਇਕੱਤੀਵੀਂ ਵਰਸੀ ਆ, ਹਰ ਸਾਲ ਦੀ ਤਰ੍ਹਾਂ ਬੜੇ ਧੂਮਧਾਮ ਮਨਾਈ ਜਾਂਦੀ ਆ। ਅਸੀਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਲਾਕਾਰਾਂ ਦਾ, ਮਿਊਜ਼ਿਕ ਵਾਲਿਆਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਇਆ ਮਹਿਮਾਨਾਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਆਈਆਂ ਸੰਗਤਾਂ ਬਾਬਾ ਸੁਖਦੇਵ ਸਿੰਘ ਦੀ ਬਰਸੀ ਤੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਆਖਦੇ ਸਾਰੇ ਮਿਊਜ਼ਿਕ ਵਾਲਿਆਂ ਨੂੰ, ਜਿੰਨੇ ਮੇਰੇ ਵੀਰ ਭਰਾ ਸਾਰੇ ਇੱਥੇ ਸੇਵਾਦਾਰ ਆਉਂਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਅਤੇ ਜਿਹੜਾ ਵੀ ਇੱਥੇ ਪ੍ਰੋਗਰਾਮ ਚੱਲਦਾ ਹੈ, ਲੰਗਰ ਪਾਣੀ ਸੇਵਾ ਕਰਦੇ ਆ ਬੰਦੇ, ਤਾਂ ਤਨੋਂ ਮਨੋਂ ਦਿਲ ਨਾਲ ਸਾਰੇ ਕਰਦੇ ਆਏ ਆ। ਔਰ ਮੇਰਾ ਖਿਆਲ ਪੱਚੀ ਤੀਹ ਸਾਲ ਤੋਂ ਜ਼ਿਆਦਾ ਹੀ ਹੋ ਗਏ ਹੋਣੇ ਆ ਸੇਵਾ ਕਰਦਿਆਂ ਨੂੰ। ਹਾਂ, ਤੇਤੀ ਸਾਲ ਹੋ ਗਏ ਬਰਸੀ ਮਨਾਉਂਦਿਆਂ ਨੂੰ ਜੀ। ਸਤਿਗੁਰ ਦੀ ਕਿਰਪਾ, ਸਾਰੇ ਇੱਥੋਂ ਮੈਂ ਰਾਜੀ ਖੁਸ਼ੀ ਜਾਂਦੇ ਆ, ਜੋ ਆਪਦੀ ਮਨ ਦੀ ਮੁਰਾਦ ਲੈ ਕੇ ਆਉਂਦੇ ਆ, ਲੈ ਕੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਸੁਖਦੇਵ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਪੀਰਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਭਾਈ ਮਨਜੀਤ ਸਿੰਘ ਜੀ ਪੱਤਰਕਾਰ ਆਪਣੀ ਕਵਰਿੰਗ ਕਰ ਰਹੇ ਆ ਨਿਊ ਪੰਜਾਬ ਟੈਲੀਵਿਜ਼ਨ ਤੇ। ਤੇ ਹੁਣ ਭਾਈ ਕੇਵਲ ਸਿੰਘ ਜੀ ਉਹ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਤੇ ਨਾਲ ਹੀ ਨਾਲ ਕਵਰਿੰਗ ਹੋ ਰਹੀ ਆ ਜੋ ਆਪਣਾ ਗੀਤ ਗੀਤ ਸੰਗੀਤ ਸ਼ੁਰੂ ਕਰਨਾ। ਸੋ ਬੇਨਤੀ ਕਰਦਾ ਭਾਈ ਕੇਵਲ ਸਿੰਘ ਆ ਕੇ ਪ੍ਰੋਗਰਾਮ ਸ਼ੁਰੂ ਕਰੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਬਾ ਸੁਖਦੇਵ ਸਿੰਘ ਜੀ ਕਿ ਜਿਨ੍ਹਾਂ ਦੇ ਨਾਂ ਤੇ ਅੱਜ ਬਹੁਤ ਇਕੱਤੀ ਸਾਲ ਤੋਂ ਮੇਲਾ ਮਨਾਇਆ ਜਾਂਦਾ ਕਿ ਸੰਗਤਾਂ ਨੇ ਦੂਰੋਂ ਨੇੜਿਓਂ ਬਹੁਤ ਸੇਵਾ ਕਰਦੇ ਆ, ਸਾਰੇ ਪਿੰਡ ਵਾਲੇ ਵੀ ਬਹੁਤ ਸੇਵਾ ਕਰਦੇ ਆ, ਸਾਰਾ ਪਰਿਵਾਰ ਰਲ ਮਿਲ ਕੇ ਧੂਮ ਧਾਮ ਦੇ ਨਾਲ ਛੇ ਭਾਦੋਂ ਦੀ ਬਰਸੀ ਮਨਾਈ ਜਾਂਦੀ ਆ। ਇਕੱਤੀ ਸਾਲ ਹੋ ਗਏ, ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਆ। ਤੇ ਇਹਦੇ ਵਿੱਚ ਬਾਬਿਆਂ ਨੇ ਸਾਨੂੰ ਵੀ ਬੜੀ ਚਿਰ ਤੋਂ ਸੇਵਾ ਦਾ ਮੌਕਾ ਮਿਲਿਆ ਕਿ ਸੇਵਾ ਕਰਨੀ ਆ, ਹਾਜ਼ਰੀ ਲਾਉਣੀ ਆਪਾਂ ਸਾਰਿਆਂ ਨੇ ਰਲ ਮਿਲ ਕੇ। ਬਾਬਿਆਂ ਦੇ ਇਹ ਐਸੇ ਦਰਬਾਰ ਹੈ ਕਿ ਜੋ ਮਨੋਕਾਮਨਾ ਹਰ ਚੀਜ਼ ਸੁੱਖਾਂ ਸੁੱਖ ਲੈਂਗੇ ਤੇ ਪੂਰੀ ਹੋਊਗੀ। ਜੈਕਾਰਾ ਬਾਬੇ ਸੁਖਦੇਵ ਜੀ ਦਾ।
ਔਰ ਸੱਚੇ ਦਰਬਾਰ
ਦਰਬਾਰ ਕੀ ਸਰਕਾਰ ਕੀ। ਪੰਜਾਂ ਪੀਰਾਂ ਦੀ ਨੀ ਮੈਂ ਪੰਜਾਂ ਪੀਰਾਂ ਦੀ ਨੀ ਮੈਂ ਆਰਤੀ ਉਤਾਰਾਂ, ਪੰਜਾਂ ਪੀਰਾਂ ਦੀ ਨੀ ਮੈਂ ਆਰਤੀ ਉਤਾਰਾਂ। ਲੋਗੜ ਲਿਆਂਦਾ ਨੀ ਮੈਂ ਬੱਤੀਆਂ ਪੱਟੀਆਂ, ਹਾਂ ਤੇਲ ਲਿਆਂਦਾ ਨੀ ਮੈਂ ਫਿਰ ਫਿਰ ਹੱਟੀਆਂ, ਲੋਗੜ ਲਿਆਂਦਾ ਨੀ ਮੈਂ ਬੱਤੀਆਂ ਬੱਟੀਆਂ, ਤੇਲ ਲਿਆਂਦਾ ਨੀ ਮੈਂ ਫਿਰ ਫਿਰ ਹੱਟੀਆਂ। ਚਾਰ ਮੁਖੀ ਦੀ ਬਾਤ ਕੇ, ਚਾਰ ਮੁਖੀ ਦੀ ਬਾਤ ਵੇਖਦੀ।